ਕਰਦੇ ਸਾਡੇ ਪਿੰਡੋਂ ਲੰਘਣਾ ਤਾਂ ਵੇਖ ਕੇ ਯਾਦਾਂ ਵੇ।
ਲੋ ਗਾਇਸ ਗਾਇਸ ਗਾਇਸ, ਭਈਆ ਤਾਂ ਅੰਕਲ ਆ ਗਿਆ।
ਚਲੋ ਬਾਏ।
ਇੱਧਰ ਵੀ ਬੈਠੇ ਆ। ਦੇਖੋ ਗਾਇਸ, ਇੰਨੇ ਇਕੱਠੇ ਹੋਏ ਬੈਠੇ ਪਸ਼ੂ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਅੱਠ। ਇੱਕ ਉਹ ਬੈਠਾ ਪਰੇ, ਉਹ ਗਿੱਲੇ।
ਹੋਰ ਦਸ।
ਇੱਕ ਉਹ ਬੈਠਾ ਗਾਇਸ, ਆ ਦੇਖੋ, ਦਸ ਆ ਪੂਰੇ ਦਸ। ਕੀ ਬਣੂਗਾ ਸਾਡਾ? ਤੇ ਜਮਾ ਗੱਡੀਆਂ ਦੇ ਕੋਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। Welcome back ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਸਾਡੇ ਇੱਕ ਹੋਰ ਵਲੌਗ ਦੇ ਵਿੱਚ ਸਵੇਰ ਦੀ ਮਾਰਨਿੰਗ ਦੇ ਨਾਲ। ਕਿੰਨੀ ਮਾਰਨਿੰਗ ਹੋ ਗਈ? ਸੱਤ ਪੰਜ ਵਜੇ,
ਸੁਬਾਹ ਦੀ ਮਾਰਨਿੰਗ ਸਾਡੀ ਕਾਊਸ ਨਾਲ
ਪੰਜ ਵਜੇ। ਤੇ ਗਾਇਸ ਕਾਊਜ਼ ਦੇਖੋ ਪੂਰੀਆਂ। ਮੈਂ ਪਿੱਛੇ ਤੁਹਾਨੂੰ video ਹਨੇਰੇ 'ਚ ਸ਼ਾਇਦ ਬਣੀ ਚਾਹੇ ਨਾ, ਮੈਂ ਦੁਬਾਰਾ ਦਿਖਾਵਾਂ ਜੇ ਤੁਹਾਨੂੰ ਦਿਖਦੀ ਆ ਤਾਂ।
ਦਸ
ਹਨੇਰਾ, ਪੂਰੇ ਦਸ ਬੈਠੇ ਆ।
ਸਾਰਿਆਂ ਨੂੰ ਮੈਂ ਦਿਖਾਵਾਂ, ਲਿਆਓ
ਨਹੀਂ ਬਸ ਇੰਨੀਆਂ ਇੰਨੀਆਂ ਸੁਬਾਹ ਇੰਨੀਆਂ ਬਹਿ ਜਾਂਦੀਆਂ।
ਨਾ ਉਹ
ਦੇਖੋ, ਦਸ ਤਾਂ ਆ ਬੈਠੀਆਂ, ਇੱਕ ਹੋ ਬੈਠੀ ਥੋੜੀ ਦੂਰ, ਗਿਆਰਾਂ। ਤੇ ਇਹਨਾਂ ਨੇ ਇੰਨਾ ਗੰਦ ਪਾਉਣਾ ਇੱਥੇ ਘਰ ਦੇ ਬਾਹਰ, ਜਦੋਂ ਨੂੰ ਸੁਬਾਹ ਨੂੰ ਉੱਠਣਾ ਤੇ ਸਮੈਲ ਹੀ ਸਮੈਲ ਹੋ ਜਾਣੀ ਹੈ। ਤੇ ਗੁਆਂਢੀਆਂ ਦੇ ਕੋਈ ਆਇਆ ਹੋਇਆ, ਗੇਟ ਖੜਕਾਈ ਜਾਂਦਾ। ਗਲਾ ਹੋਇਆ ਪਿਆ ਖਰਾਬ। ਉੱਠ ਗਏ ਆਪਾਂ ਅੱਜ ਜਲਦੀ। ਦੇਖੋ, ਸਵੇਰ ਸਵੇਰ ਦਰਸ਼ਨ ਕਰਾਈਏ ਤੁਹਾਨੂੰ। ਜਨਾਬ ਜੀ ਨੇ ਕਰਤੀ ਗੱਡੀ ਸਟਾਰਟ। ਜਨਾਬ ਜੀ ਨੇ ਜਾਣਾ ਸੀ, ਇਸੇ ਕਰਕੇ ਜਲਦੀ ਉੱਠ ਗਏ, ਨਹੀਂ ਤਾਂ ਅੱਜ ਬੱਚਿਆਂ ਦਾ ਪੇਪਰ ਵੀ ਹੈ ਨਹੀਂਗਾ। ਤੇ ਬੱਚਿਆਂ ਨੇ, ਆਂਟੀ ਜੀ ਬਸ ਕਰੋ, ਪਾਰਕ ਤੱਕ ਗੇੜਾ ਲਾ ਕੇ ਆਈਏ, ਮਾਰਨਿੰਗ ਵਾਕ ਕਰ ਲੈਂਦੇ ਆ। ਤੇ ਅੱਜ ਬੱਚਿਆਂ ਦਾ ਪੇਪਰ ਵੀ ਹੈ ਨਹੀਂਗਾ, ਤਾਂ ਕਰਕੇ ਆਪਾਂ ਫਿਰ ਉੱਠਣਾ ਸੀ ਲੇਟ ਹੀ। ਤੇ ਜਨਾਬ ਜੀ ਚੱਲੇ ਆ ਕੰਮ, ਇਸ ਕਰਕੇ ਆਪਾਂ ਨੂੰ ਉੱਠਣਾ ਪਿਆ ਜਲਦੀ। ਇੱਧਰਲੀ ਪਾਰਕ 'ਚ ਦੇਖੀਏ, ਇੱਥੇ ਵੀ ਬੈਠੇ ਆ, ਪਰ ਇੱਥੇ ਵੜਨ ਦੀ ਜਗ੍ਹਾ ਨਹੀਂ ਹੈਗੀ ਉਹਨਾਂ ਦੀ। ਵੈਸੇ ਤਾਂ ਅੱਗੇ ਗੱਡੀ ਖੜੀ ਹੁੰਦੀ ਹੈ, ਅੱਜ ਗੱਡੀ ਖੜੀ ਨਹੀਂ। ਮੈਨੂੰ ਕੋਈ ਰਾਤ ਨੂੰ ਦੇਖੋ ਕਿੱਧਰ ਤੁਰੀ ਫਿਰਦੀ। ਉਹਨਾਂ ਦਾ ਗੇਟ ਹੀ ਨਹੀਂ ਕੋਈ ਖੋਲਦਾ। ਆਂਟੀ ਨੂੰ ਫੋਨ ਕਰ ਲਾ ਭਾਈ। ਏਸੀਆਂ 'ਚ ਕਿੱਥੇ ਜਾਗ ਆਉਂਦੀ ਹੈ? ਮੇਰੇ ਘਰ ਵਾਲਾ ਕਹੂਗਾ, ਕਿੱਧਰ ਤੁਰੀ ਫਿਰਦੀ ਹੈ ਰਾਤ ਨੂੰ ਕੱਲੀ ਹਨੇਰੇ 'ਚ, ਲੈ ਜੂਗਾ ਕੋਈ ਤੈਨੂੰ। ਬਾਹਲੀ ਟੈਨਸ਼ਨ ਰਹਿੰਦੀ ਆ ਉਹਨੂੰ। ਹਜੇ ਅੰਦਰ ਗਏ ਹੋਏ ਆ। ਉਹ ਆ ਗਏ, ਨਾਮ ਲਿੱਤਾ ਤੇ ਹਾਜ਼ਰ ਹੋਏ। ਸਾਰੇ ਭੱਜ ਗਏ। ਉਹਨਾਂ ਨੂੰ ਕਿਵੇਂ ਪਤਾ ਲੱਗਿਆ ਕਿ ਕੈਮਰਾਮੈਨ ਉਧਰ ਚਲਾ ਗਿਆ? ਕਹਿੰਦੇ ਸਾਰੇ ਭੱਜ ਗਏ ਹੈ। ਆ video ਭੇਜ ਦੇਣੀ ਆ ਮੈंने ਗਰੁੱਪ 'ਚ। ਹੁਣ ਇੱਥੇ ਸਾਰੇ ਕਾਰੇ ਕਰਨਗੇ, ਭਜਾ ਦੋ ਜਾਂ ਤਾਂ ਜਲਦੀ ਜਲਦੀ। ਦੇਖ ਲਓ, ਸਾਰੇ ਖੜੇ ਹੋ ਗਏ। ਉਹ ਦੇਖੋ, ਬਸ ਵੇਖਿਆ, ਆਈ ਗੰਦ ਪਾ ਦਿੰਦੇ ਆ ਗਾਇਸ।
ਇਹ ਮੈਂ ਤੁਹਾਨੂੰ ਦੱਸਿਆ ਤਾਂ, ਮੈਂ ਕੈਮਰੇ 'ਚ ਦੇਖਿਆ, ਚਾਰ ਪੰਜ ਤੋਂ ਛੇ ਵਜੇ ਦੇ ਵਿੱਚ ਵਿੱਚ ਸਾਰੀ ਸੜਕ ਤੇ ਗੰਦ ਪੈਂਦਾ।
ਉਹ ਆਂਟੀ ਹੁਣ ਉੱਠੀ ਆ ਤਾਂ ਹੀ ਭੱਜੇ ਆ, ਜਿਵੇਂ ਜਾਂਦੇ ਲਾਈਨ ਬਣਾ ਕੇ। ਇਹ ਆ ਫੇਸ ਥ੍ਰੀ ਦਾ ਹਾਲ ਸੁਬਹ।
ਦੇਖੇ ਸੀ ਓਏ, ਇੱਥੇ ਬੈਠੇ ਸੀਗੇ ਦਸ ਸੀਗੇ।
ਬਹੁਤ ਬੁਰਾ ਹਾਲ ਆ। ਇਹ ਵਿੱਚ ਜਾਣਾ ਵਿੱਚ।
ਉਧਰੋਂ ਆ
ਜਾਣਾ ਤਾਂ ਉਦਾਂ ਹੀ ਹੋਇਆ ਪਿਆ।
ਮੈਂ ਹੀ ਗਈ ਸੀਗੀ ਇਹਦੇ ਵਿੱਚ, ਮੈਂ ਹੀ ਕਾਰਾ ਕੀਤਾ ਹੈ।
ਨਾ ਇੱਟਾਂ ਖਾਇਆ ਕਰੋ।
ਗੱਲ ਸਹੀ, ਸਲੇਟੀਆਂ ਤਾਂ ਖਾਂਦੇ ਆ, ਹੁਣ ਇੱਟਾਂ ਖਾਣ
ਤੂੰ ਚੱਜ ਦਾ ਕੁਛ ਲਿਆ ਕੇ ਨੀ ਦਿੰਦਾ, ਫਿਰ ਸਾਨੂੰ ਇੱਟਾਂ ਖਾਣੀਆਂ ਪੈਂਦੀਆਂ ਗੀਆਂ।
ਬੱਤੀਆਂ ਬੁੱਤੀਆਂ ਖਾ ਲਿਆ ਕਰੋ, ਉਹ ਇੱਟਾਂ ਖਾਈ ਜਾਂਦੇ ਹੋ। ਕੀ ਭਾਬੀ ਸਿਰ ਸਿਰ ਤੁਸੀਂ ਵੀ ਤਾਂ।
ਸਵੇਰੇ ਸਵੇਰੇ ਬਸ ਮੂਰਤ ਕਰਤਾ ਗਾਈਜ਼। ਇੱਥੋਂ ਬਹਿ ਗਿਆ ਆਪਣਾ ਇੱਥੇ ਸੀਵਰੇਜ ਆ। ਉਹਨਾਂ ਨੂੰ ਫੋਨ ਕੀਤਾ, ਪਤਾ ਨਹੀਂ ਕਦੋਂ ਆਉਣਗੇ। ਅੱਜ ਦੁਬਾਰਾ ਫੋਨ ਕਰਿਓ, ਨਹੀਂ ਮੈਨੂੰ ਨੰਬਰ ਦਿਓ, ਮੈਂ ਗਰੁੱਪ 'ਚ ਪਾਉਂਗਾ। ਤੁਸੀਂ ਗਰੁੱਪ 'ਚ ਮੈਸੇਜ ਪਾਓ ਨਾ।
ਕਿਉਂ ਕੀ ਹੈ?
ਹੈ
ਹਾਂ,
ਗੱਡੀ 'ਚ ਮਾਰੇਗਾ
ਆਪਣਾ ਪਾਪਾ ਦੀ ਦੁਕਾਨ ਹੈ
ਕਿੱਥੇ?
ਰਤੀਏ।
ਮੁਕਤਸਰ।
ਹੂੰ ਸਰ, ਮੇਰੇ ਸ਼ਹਿਰ 'ਚੋਂ
ਹੋਰ
ਸਾਨੂੰ ਵੀ ਦੱਸ ਦਿਓ, ਅਸੀਂ ਵੀ ਜਾਣਾ। ਆਏ ਹੋਏ ਸੀ ਨੋਟ ਚਲਾਉਣਾ, ਮੈਂ ਦੇਖੇ ਸੀ।
ਇਹ ਉਹ ਮੁਕਤਸਰ ਫੈਕਟਰੀ ਆਊਟਲੈਟ ਤੋਂ ਲੈ ਕੇ ਆਇਆ।
ਕਿੰਨੇ ਦੇ ਲੈ ਕੇ ਆਇਆ ਨਾ?
ਸਾਰਾ
ਆਪਾਂ ਉਹਨਾਂ ਨੂੰ ਪੁੱਛਾਂਗੇ ਕਿੰਨੇ ਦੇ ਕਹਿੰਦੇ।
ਬੜੇ ਮਹਿੰਗੇ ਵਾਲੇ ਨੇ ਉਹ ਇੱਥੇ। ਸਤਿ ਸ੍ਰੀ ਅਕਾਲ ਜੀ।
ਚੰਗਾ, ਬਾਏ।
No controversial statement.
Bye. ਲੋ ਗਾਇਸ, ਆਪਾਂ ਨਹਾ ਧੋ ਕੇ ਹੋ ਗਏ ਸੀ ਰੈਡੀ ਸ਼ੈਡੀ। ਟਾਈਮ ਹੋ ਗਿਆ ਸਵਾ ਛੇ ਦਾ। ਜਨਾਬ ਜੀ ਹੋਰੀ ਤੁਹਾਨੂੰ ਪਤਾ ਹੀ ਹੈ ਗਏ ਹੋਏ ਆ, ਮੰਮੀ, ਜਨਾਬ ਜੀ ਤੇ ਹੈਰੀ ਸਿੰਘ। ਮੈਂ ਦੇਖੋ ਨੇਰਾ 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 ਤੇ ਮੇਰੇ ਨੰਨੇ ਮੁੰਨੇ ਸੁੱਤੇ ਪਏ ਆ। ਉਹ ਯਾਦ ਆ ਨਾ, ਰਾਤ ਪਾਪਾ ਦੀ ਟੀ-ਸ਼ਰਟ ਲੈ ਕੇ ਪਿਆ ਸੀਗਾ, ਪਾ ਕੇ ਸੁੱਤਾ ਸੀ। ਕਹਿੰਦਾ ਪਾਪਾ ਮੈਨੂੰ ਤੁਹਾਡੇ ਬਨੈਣ ਪਾ ਕੇ ਸੌਣਾ। ਲੈ ਬਾਲਾ ਕਿਊਟ ਪੁੱਤਰ ਆ, ਦੇਖ ਪਾਪਾ ਦੀ ਸੈਂਡੋ ਪਾ ਕੇ ਸੁੱਤਾ ਪਿਆ। ਹਜੇ ਮਿੰਟ ਸੌ ਉਠਾਉਂਦੇ, ਸੌ ਲੈਣ ਦੋ, ਫਿਰ ਉੱਠ ਕੇ ਪੜ੍ਹਨਾ ਹੀ ਆ ਵਿਚਾਰਿਆਂ ਨੇ। ਵਾਹਿਗੁਰੂ ਜੀ ਵਾਹਿਗੁਰੂ, ਮਿਹਰ ਕਰੋ ਸਾਰਿਆਂ ਤੇ, ਕਿਰਪਾ ਕਰੋ। ਗੁੱਡ ਮਾਰਨਿੰਗ, ਉੱਠ ਜਾਓ ਗੁੰਨੂ। ਸੈਬੂ ਪਾਪਾ ਦੀ ਸੈਂਡੋ ਪਾ ਕੇ ਸੌ ਗਿਆ ਸੀ ਹੈ, ਬਾਹਰ ਆਈ ਪਈ ਆ, ਉਹ ਤਾਂ ਲੈ ਗਈ ਇੱਕ ਪਾਸਿਓਂ। ਇਹ ਸਭ ਚਾ ਦੇਖ ਲਓ, ਪਾਪਾ ਦੀ ਸੈਂਡੋ ਪਾ ਕੇ ਸੁੱਤਾ ਪਿਆ। ਇਹਨੂੰ ਪਾਪਾ ਨਾਲ ਬਾਹਲਾ ਪਿਆਰ ਹੈ ਇਸ ਮੁੰਡੇ ਦਾ। ਵਿਚਾਰਾ ਰੋਜ਼ ਕਹਿੰਦਾ ਕਿ ਮੈਂ ਤੁਹਾਡੇ ਕੋਲੇ ਸੌਣਾ, ਮੈਂ ਉੱਧਰ ਨਹੀਂ ਸੌਣਾ। ਵਿਚਾਰਾ
ਮੱਛਰ ਲੜਦੇ ਆ।
ਇੱਥੇ ਮੱਛਰ ਲੜਦੇ ਆ, ਇੱਥੇ ਮੱਛਰ ਲੜਦੇ ਆ ਕਹਿੰਦਾ। ਉੱਠ ਜਾਓ ਭੈਣ ਜੀ।
ਆ ਗਏ ਪਾਪਾ।
ਕੌਣ ਆ ਗਿਆ? ਹਜੇ ਕਿੱਥੋਂ ਆਏ ਆ? ਹਜੇ ਤਾਂ ਪਹੁੰਚੇ ਆ।
ਪਹੁੰਚੇ ਜਦੋਂ ਅਸੀਂ ਉੱਥੇ
ਹੋਰ ਹਮ, ਹੋ ਗਏ ਦਸ ਪੰਦਰਾਂ ਮਿੰਟ।
ਕਿਸੇ ਨੇ ਉਠਾਇਆ।
ਕਿਹਨੇ ਠਾਤਾ?
ਮੈਨੂੰ
ਕੀ ਕਰਨਾ ਸੀ ਉੱਠ ਕੇ? ਫਿਰ ਤੂੰ ਕਹਿਣਾ ਸੀ ਮੈਂ ਸੌਣਾ ਸੀ, ਮੈਂ ਨੀਂਦ ਨਹੀਂ ਪੂਰੀ ਹੋਣ ਦਿੱਤੀ, ਤਾਂ ਮੈਂ ਠਾਇਆ ਨਹੀਂ। ਫਿਰ ਆਪਣੀਆਂ ਦੋ ਟਾਈਲਾਂ ਹੋਰ ਡਿੱਗ ਗਈਆਂ ਉਹਦੇ ਵਿੱਚ। ਸੈਬੂ ਵੱਡਾ ਹੋ ਗਿਆ ਮੋਰਾ।
ਕੋਈ ਤਾਂ ਦੋ ਹੀ ਡਿੱਗੀ ਸੀ, ਜਿਹੜੀ ਹੋਰ ਕੋਈ ਜਾਂਦਾ ਸੀ, ਦੋ ਡਿੱਗੇ ਨਾ ਸੀ।
ਉਹ ਵੀ ਡਿੱਗ ਗਈਆਂ। ਸਾਰਾ ਧੋਇਆ ਆ ਮੈਂ ਬਾਹਰ। ਅੱਜ ਵੀ ਪਤਾ ਨਹੀਂ ਰਿੰਕੀ ਆਂਟੀ ਆਊਗੀ ਕਿ ਨਹੀਂ। ਚੱਲ ਉਠੋ, ਕਰੀਏ ਕੰਮ ਨਿਬੇੜੀਏ। ਉਠੋ ਜੋ ਜਲਦੀ ਜਲਦੀ।
ਗਾਇਸ, ਆਪਾਂ ਲੱਗ ਗਏ ਪੜਨ because ਆਪਣਾ ਪਰਸੋਂ ਹੈਗਾ ਪੇਪਰ। ਆਪਾਂ ਨਹਾ ਧੋ ਕੇ ਹੋ ਗਏ ਸੀ ਰੈਡੀ। ਟਾਈਮ ਨੌ ਵਜੇ ਪਏ, ਦਸ ਵਜੇ ਆਪਾਂ ਟਿਊਸ਼ਨ ਜਾਣਾ। ਤਾਂ ਮੈਂ ਕਿਹਾ ਇੱਕ ਚੈਪਟਰ ਨਵੇੜ ਕੇ ਮੈਂ ਟਿਊਸ਼ਨ ਜਾਊਂਗੀ। ਰਾਤ ਨੂੰ ਕਰਨਾ ਸੀ, ਰਾਤ ਮੰਮਾ ਕਹਿੰਦੇ ਤੂੰ ਸੋ ਜਾ, ਪਾਪਾ ਹੋਰਾਂ ਨੇ ਜਾਣਾ ਹੈ, ਤਾਂ ਕਰਕੇ। ਤੇ ਮੰਮਾ ਝਾੜੂ ਮਾਰ ਰਹੇ because ਅੱਜ ਰਿੰਕੀ ਆਂਟੀ ਅੱਜ ਆਏ ਹੀ ਨਹੀਂ। ਕਿ ਆਂਟੀ ਕੀ ਹੈ, ਆਏ ਨਹੀਂ, ਐਬਸੈਂਟ ਹੈ ਅੱਜ, ਤਾਂ ਕਰਕੇ ਮੰਮੀ ਝਾੜੂ ਕੱਢ ਰਹੇ ਆ। ਤੇ ਆਪਾਂ ਪੜਨ ਬਹਿ ਜਾਣਾ, ਆਪਣਾ ਪੇਪਰ ਹੈ ਪੇਪਰ। ਉਹਨੂੰ ਕੋਈ ਟੈਨਸ਼ਨ ਹੀ ਨਹੀਂ ਹੈਗੀ ਪੇਪਰ ਦੀ, ਉਹਨੂੰ ਕੱਖ ਨਹੀਂ ਆਉਂਦਾ ਗਾਇਸ। ਉਹੀ ਬੈਠਾ ਉੱਥੇ, ਉਹੀ ਬੈਠਾ ਉੱਥੇ।
ਤੂੰ ਵੀ ਤਾਂ ਵਹੀ ਪੜ੍ਹਦੀ ਰਹਿੰਦੀ, ਤੂੰ ਕਿਹੜਾ ਪੜ੍ਹੀ? ਵਲੌਗ ਸ਼ੁਰੂ ਕਰ ਲਿਆ।
ਅੱਛਾ, ਦੋ ਕੁਐਸਚਨ ਯਾਦ ਵੀ ਕਰ ਲਏ ਮੈਂ।
ਬਾਹਰ ਤਾਂ ਗਈ। ਦੋ ਚੈਪਟਰ ਯਾਦ ਵੀ ਕਰ ਲੈ ਨਾ।
ਕੀ?
ਨੌ ਚੈਪਟਰ ਯਾਦ ਵੀ ਕਰ ਲੈ ਬਸ।
ਅੱਛਾ, ਮੈਂ ਮੇਰੇ ਤਿੰਨ ਚੈਪਟਰ ਹੋ ਗਏ। ਹੁਣ ਬੋਲ, ਤੇਰੇ ਤੋਂ ਜ਼ਿਆਦਾ ਚੈਪਟਰ ਹੈ, ਨੌ ਚੈਪਟਰ ਹੈ। ਬਾਏ ਗਾਇਸ, ਚਲੋ ਹੁਣ ਆਪਾਂ ਪੜ੍ਹਦੇ ਆ, ਫਿਰ ਉਸ ਤੋਂ ਬਾਅਦ ਤੁਹਾਨੂੰ ਮਿਲਾਂਗੇ ਜਦੋਂ ਟਿਊਸ਼ਨ ਦਾ ਟਾਈਮ ਹੋਊਗਾ ਤੇ ਜਦੋਂ ਰੋਟੀ ਖਾਵਾਂਗੇ। ਬਾਏ।
ਇਹ ਤੁਸੀਂ ਮੰਮੀ, ਮੈਂ ਤੇ ਗੁੰਨੂ ਅੱਜ ਅਸੀਂ ਇਕੱਲੇ ਰੋਟੀ ਖਾਵਾਂਗੇ।
ਬ੍ਰੇਕਫਾਸਟ ਕਰਨ ਲੱਗੇ ਆ ਗਾਇਸ ਜਨਾਬ ਜੀ ਦੇ ਬਿਨਾ। ਜਨਾਬ ਜੀ ਤਾਂ ਬਾਹਰਲੀਆਂ ਖਾਣਗੇ, ਬਾਹਰਲੀਆਂ ਹਨਾ।
ਉਹਨਾਂ ਨੂੰ ਕਵਾਂਗੇ ਸਾਡੇ ਵਾਸਤੇ।
ਸਾਨੂੰ ਵੀ ਲਿਆ ਦੇਣਾ। ਉਹਨਾਂ ਨੂੰ ਬਸ ਮੈਂ ਇਹ ਕਹੂੰਗਾ ਮੈਨੂੰ ਚਿਪਸ ਦਵਾ ਦਿਓ।
ਅੱਛਾ।
ਹਾਂ, ਚਿਪਸ ਲਿਆਉਣ ਸਾਡੇ।
ਤੂੰ ਇੱਥੇ ਕਿਵੇਂ ਆ ਗਈ? ਹੁਣ ਮੈਨੂੰ ਪਿੱਛੇ ਹੋਣਾ ਪੈਣਾ।
ਚੱਲ ਆ ਜਾ ਥੱਲੇ ਦੋਨੇ ਖਾ ਲਓ।
ਚਲੋ ਗਾਇਸ, ਹੁਣ ਖਾਂਦੇ ਆਪਾਂ ਰਾਜ
ਰਾਜਮਾ ਨਾਲ ਰੋਟੀ ਲਾ ਲਿਓ ਤੇ ਲੱਸੀ
ਰਾਜਮਾ, ਲੱਸੀ, ਰੋਟੀ। ਹੁਣ ਖਾਵਾਂਗੇ ਅਸੀਂ ਮਜ਼ੇ ਲੈ ਕੇ ਰੋਟੀ।
ਖਾ ਲਈਏ। ਕੰਮ ਕਰ ਲਏ ਗਾਇਸ ਆਪਾਂ, ਝਾੜੂ ਕੱਢਤਾ ਸੀ, ਪੋਚੇ ਵੀ ਲਾਤੇ, ਚੱਪਲਾਂ ਕਮਰੇ ਤੋਂ ਬਾਹਰ ਲਾਤੀਆਂ।
ਹੁਣ ਖਾਵਾਂਗੇ, ਹੁਣ ਅਸੀਂ ਖਾਵਾਂਗੇ ਮਜ਼ੇ ਲੈ ਕੇ ਰੋਟੀ।
ਹੁਣ ਰੋਟੀ ਖਾਂਦੇ ਹਾਂ ਅਸੀਂ ਅੱਜ ਤਿੰਨੋਂ ਜਾਣੇ ਬਹਿ ਕੇ।
ਮਜ਼ੇ ਲੈ ਮਜ਼ੇ ਲੈ ਕੇ।
ਚੱਲ ਆ ਜਾ, ਜਲਦੀ ਆ ਜਾ, ਫਿਰ ਮੈਡਮ ਜੀ ਨੇ ਜਾਣਾ ਟਿਊਸ਼ਨ।
ਦਸ ਵਜੇ
ਅਸੀਂ ਭਈਆ
ਸਿਰ ਵਾਹੁਣ ਵਾਲਾ ਅੱਜ।
ਪਰ ਅਸੀਂ ਉਹ ਤੱਕ
ਪੜ੍ਹ ਲਾਂਗੇ।
ਫਿਰ ਸੈਬੂ ਪੜੂਗਾ, ਜਿੰਨੇ ਜਲਦੀ ਸੈਬੂ ਪੜ੍ਹ ਲੂਗਾ ਤੇ ਵਿਹਲਾ ਹੋ ਜਾਊਗਾ, ਫਿਰ ਦੇਖੂਗਾ ਟੀਵੀ।
ਤਿੰਨ ਘੰਟੇ ਆ ਕੇ ਮੈਂ ਆ ਕੇ ਟੀਵੀ ਦੇਖੂੰ। ਓ ਸੌਰੀ, ਟਿਊਸ਼ਨ ਤੋਂ ਤਿੰਨ ਘੰਟੇ ਹੋਊਗੀ ਮੈਂ, ਠੀਕ ਹੈ?
ਤਿੰਨ ਘੰਟੇ।
ਆ ਕੇ ਫਿਰ ਅੱਧਾ ਘੰਟਾ ਟੀਵੀ ਦੇਖੂੰਗੀ ਜਾਂ ਘੰਟਾ, ਫਿਰ ਬਾਅਦ ਚੋਂ ਫਿਰ ਪੜਨ ਬਹਿ ਜੂੰਗੀ।
ਤੇ
ਗਾਇਸ, ਟਾਈਮ ਹੋ ਗਿਆ ਨੌਂ ਪੰਜਾਹ ਅੱਠ। ਮੇਰਾ ਟਿਊਸ਼ਨ ਦੇ ਦੋ ਦੋ ਮਿੰਟ ਰਹਿ ਗਏ ਦਸ ਵੱਜਣ ਚ। ਹੁਣ ਮੈਂ ਚੱਲਦੀ ਹਾਂ ਟਿਊਸ਼ਨ, ਟਿਊਸ਼ਨ ਜਾਣਾ, ਫਿਰ ਮੈਂ ਇੱਕ ਵਜੇ ਘਰ ਵਾਪਿਸ ਆ ਜਾਊਂਗੀ, ਠੀਕ ਹੈ? ਇੱਧਰ ਮੇਰੀ ਕਿਤਾਬ ਪਈ ਹੈ, ਕਿਤਾਬ ਕਾਪੀ ਚੱਕ ਕੇ ਮੈਂ ਬੈਗ ਚ ਪਾਉਂਦੀ ਹਾਂ। ਮੰਮੀ ਰੈਡੀ ਹੋ ਗਈ ਆ। ਓਹੋ, ਸਤਿ ਸ਼੍ਰੀ ਅਕਾਲ। ਸੈਬੂ ਟੀਵੀ ਤੇ ਬੈਠਾ।
ਸੰਗ ਆ ਜਾਂਦੀ ਹੈ ਸੰਗ। ਚਲੋ ਗਾਇਸ, ਚੱਲੀਏ ਆਪਾਂ ਪੜਨ ਕੰਮ ਕਰ ਕਰਕੇ।
ਚਲੋ ਗਾਇਸ, ਟਿਊਸ਼ਨ ਚੱਲਦੇ ਹਾਂ। ਯੈਸ ਮੰਮੀ, ਇੱਕ ਵਜੇ ਲੈਣ ਆ ਜਿਓ, ਟਾਈਮਿੰਗ ਹੈ।
ਆ ਜਾ ਮੁੰਡੇ।
ਗਾਇਸ, ਇੱਕ ਵਜੇ ਮੈਂ ਘਰ ਵਾਪਸ ਆ ਜਾਊਂ। ਮਮਾ, ਫੜੇ ਫੋਨ, ਮੈਂ ਬੁੱਕ ਜੇਬ ਬੰਦ ਕਰ ਲਾਂ।
ਜਲਦੀ ਚੱਲ, ਮੈਂ ਕੁੰਡੀ ਲਾ ਲੈਣੀ ਤਾਂ ਮੈਂ ਹੁਣੇ ਲਾ ਮੰਮੀ ਆ ਕੇ ਮੈਂ ਕੁੰਡੀ ਨਹੀਂ ਖੋਲੂੰਗਾ, ਮੰਮੀ ਦੀ ਕਾਪੀ ਕਰ ਸਕਦਾ ਸੀ।
ਚਲੋ ਗਾਇਸ, ਚਲੋ ਗਾਇਸ, ਹੁਣ ਚੱਲਦੇ ਹਾਂ ਅਸੀਂ।
Bye bye.
ਚਲੋ ਜੀ, ਮੰਮਾ ਕੱਢ ਰਿਹਾ ਬਾਹਰ ਐਕਟਿਵਾ। ਉਹ ਹੁਣ ਆਪਾਂ ਚੱਲਦੇ ਟਿਊਸ਼ਨ। ਟਿਊਸ਼ਨ ਚੱਲਦੇ ਹਾਂ। ਇੱਥੇ ਆਪਣਾ ਪਾਣੀ ਖੜਿਆ ਰਹਿੰਦਾ ਹਰ ਰੋਜ਼। ਟਰੈਕਟਰ ਵਾਲਾ ਬਈ ਆ ਗਿਆ, ਟਰੈਕਟਰ ਵਾਲਾ, ਇਸ ਟਰੈਕਟਰ ਵਾਲਾ ਆ ਗਿਆ ਸੀਗਾ। ਚਲੋ ਹੁਣ ਆਪਾਂ ਚੱਲਦੇ ਹਾਂ।
ਸਮਾਨ ਆਇਆ ਬੰਦ ਕਰ।
ਹਾਂ, ਚਲੋ ਬਾਏ ਗਾਇਸ, ਚੱਲੀਏ। ਬਾਏ ਗਾਇਸ, ਤੁਹਾਨੂੰ ਟਿਊਸ਼ਨ ਤੋਂ ਆ ਕੇ ਮਿਲੂੰਗੀ ਮੈਂ। ਬਾਏ।
ਗਾਇਸ, ਮੈਂ ਘਰੇ ਆ ਗਈ, ਕੁੰਡੀ ਖੋਲ ਕੇ ਉਹ ਭੱਜ ਗਿਆ। ਕੁੰਡੀ ਨਹੀਂ ਖੋਲਦਾ ਸੀ, ਕਹਿੰਦਾ ਪਹਿਲਾਂ ਆਪਦੇ ਫੋਨ ਦਾ ਨੰਬਰ ਦੱਸੋ, ਫਿਰ ਕੁੰਡੀ ਖੋਲੂੰਗਾ। ਕੀ ਕਹਿੰਦਾ ਸੀਗਾ?
ਹਾਂ ਜੀ, ਫੋਨ ਦਾ ਨੰਬਰ ਦੱਸੋ।
ਕਹਿੰਦਾ ਪਹਿਲਾਂ ਆਪਦੇ ਫੋਨ ਦਾ ਨੰਬਰ ਦੱਸੋ। ਮੈਂ ਦੱਸਤਾ। ਕਹਿੰਦਾ ਹੁਣ ਪਾਪਾ ਦਾ ਵੀ ਦੱਸੋ। ਮੈਂ ਕਿਹਾ ਕਿਉਂ? ਕਹਿੰਦਾ ਕੀ ਪਤਾ ਕੋਈ ਹੋਰ ਤੁਹਾਡੀ ਸ਼ਕਲ ਦਾ ਆ ਗਿਆ ਹੋਵੇ, ਅੰਦਰ ਵੜ ਜੇ, ਦੇਖ ਲਓ। ਐ ਮੇਰੇ ਮੁੰਡੇ ਦਾ ਦਿਮਾਗ ਤਾਂ ਬਹੁਤ ਆ। ਇਹ ਬਹੁਤ ਭੈੜਾ ਕਾਕਾ, ਇਹ ਬਹੁਤ ਭੈੜਾ ਕਾਕਾ। ਫਿਰ ਕੁੰਡੀ ਖੋਲੀ ਇਹਨੇ। ਲੋ ਗਾਇਸ, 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 ਭਈਆ ਤਾਂ ਅੰਕਲ ਆ ਗਿਆ। ਲੱਗ ਗਿਆ ਪਤਾ ਢੱਕਣ ਕਾ? ਇੱਥੇ ਹੀ ਹੈ।
ਠੀਕ ਹੈ।
ਗਾਇਸ, ਪਾਪਾ ਹੋਰੀ ਘਰ ਆ ਗਏ ਹੈ ਤੇ ਮੰਮੀ ਬਣਾ ਰਹੇ ਹਨ ਇਹ ਚੀਜ਼ ਬਾਲ।
ਲਾਲਾ ਡਿੱਗ ਪਿਆ ਗੁਰੂ ਦੇ, ਲਾਲਾ ਡਿੱਗ ਪਿਆ ਗੁੰਨ।
ਗਾਇਸ, ਫ੍ਰੈਂਚ ਫਰਾਈਜ਼।
ਤੇ ਪਾਪਾ ਨੇ ਆਨਸਰ ਕੰਮ ਲਾਤਾ। ਇਹ ਬੰਦਾ ਮੈਨੂੰ ਗਲਤੀ ਨਹੀਂ ਕਰਦਾ ਹੀ ਨਹੀਂ।
ਥੱਲੇ ਕਰੋ ਹੱਥ, ਕਰੋ ਥੱਲੇ।
ਪਾਣੀ ਦੇਤਾ ਉਹਨੂੰ।
ਜਾ ਹੈਰੀ ਵੀਰੇ ਨੂੰ ਪਾਣੀ ਤਾਂ ਦੇ ਆ।
ਗਾਇਸ, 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 ਵੀਰੇ, ਪਾਣੀ ਪੀਣਾ? ਪਾਣੀ ਪੀਣਾ? ਗਾਇਸ, ਵੀਰਾ ਵੀ ਨਾਲ ਗਿਆ ਸੀਗਾ, ਹਨਾ?
ਵੀਰਾ ਤਾਂ ਨਾਲ ਹੀ ਜਾਂਦਾ ਹੁੰਦਾ।
ਨਾਲ ਹੀ ਜਾਂਦਾ।
ਪਾਣੀ ਲਿਆ ਦੀ, ਸ਼ਾਬਾਸ਼ ਬੇਟਾ।
ਅੱਜ ਹੈਰੀ ਵੀਰੇ ਸੇ ਟੋਆ ਕਰਵਾਇਆ ਪੂਰਾ ਟੋਆ।
ਲਿਆ ਦਿੰਦਾ ਪਾ ਵੀਰੇ ਨੂੰ ਪਾਣੀ।
ਦੋ ਫਿਰ ਮੈਂ ਵੀਰੇ ਵਾਸਤੇ ਆ ਬਣਾ ਰਹੀ ਹੈ। ਠੰਡਾ ਤਾਂ
ਚਲੋ ਗਾਇਸ, ਓਪਨ ਗਲਾਸ।
ਬਸ।
ਗਾਇਸ, ਹੁਣ ਅਸੀਂ ਖਾਣ ਲੱਗੇ ਫ੍ਰੈਂਚ ਫਰਾਈ।
ਹੈਰੀ ਵੀਰੇ ਆਰਪੀਜੀ ਹੈ।
ਆ ਟੀਵੀ ਦੇਖੀ ਜਾਂਦਾ ਵੀਰਾ ਤੇ ਸਭ।
ਉਹ ਤਾਂ ਦਿਖਾ ਆਪਾਂ ਕੀ ਦੇਖੀ ਜਾਂਦੇ ਆ।
ਗਾਇਸ, ਦੇਖੋ ਕੀ ਦੇਖੇ।
ਗੰਨ ਗੰਨ ਲਿਆਉਣੀ ਆਪਾਂ ਨੇ।
ਗੰਨਾ, ਗੰਨਾ, ਗੰਨਾ।
ਉਹ ਆ ਦੇਖੋ ਤੇਰੀ ਦੀ।
ਗੰਨਾ ਨਹੀਂ ਹੈਗਾ, ਗੰਨ ਹੈ।
ਗਨ।
ਆ ਲੈ ਆ ਲਓ video.
ਗੰਨਾ ਤਾਂ ਇੱਥੇ ਮਿਲਦਾ ਆਪਣੇ।
ਹੈਰੀ ਵੀਰੇ, video ਲਾਓ। ਦੇ ਆਈ ਖਾ ਲਾਂਗੇ ਅਸੀਂ, ਮਿਕਸ ਕਰ ਲਾਂਗੇ ਰਹਿ ਗਏ ਤਾਂ।
ਉਹ ਸੀ। ਨਹੀਂ।
ਉਹ ਤੇਰੀ ਦੀ।
ਉਧਰੋਂ।
अब टिक्की की बारी आ गई, बाज बाज बाल ਆਊਗੀ। ਫ੍ਰੈਂਚ ਫਰਾਈਜ਼ ਤੇ ਚੀਜ਼ ਬਾਲ ਖਤਮ ਹੋ ਗਏ।
ਖਤਮ ਹੋ ਗਏ, ਖਾ ਲਏ ਜਵਾਕਾਂ ਨੇ।
ਖਾ ਲਏ ਜਵਾਕਾਂ ਨੇ, ਅਸੀਂ ਵੱਡੇ ਵੱਡੇ ਰਹਿ ਗਏ, ਜਵਾਕਾਂ ਨੇ ਖਾ ਲਏ।
ਟਿੱਕੀਆਂ ਬਣਾ ਲਈਆਂ। ਬਹੁਤਾ ਪਾਈ ਵਾਲ।
ਬਹੁਤ ਆ।
ਉਹਨਾਂ ਨੇ ਇੱਕ ਮਿੰਟ ਚ ਬਸ ਵੀ ਕਰ ਦੇਣਾ, ਇਹ ਵੀ ਨਹੀਂ ਪਤਾ ਬਚੇ ਰਹਿ ਜਾਣ ਹੁਣ।
ਉਹ ਵੱਡਾ ਬੱਚਾ ਵੀ ਇਹੋ ਜਿਹਾ।
ਉਹ ਕੀ ਕਹਿੰਦਾ?
ਕੁਛ ਨਹੀਂ, ਮੈਂ ਕਿਹਾ ਉਹ ਵੀ ਐਂ ਕਰੂਗਾ।
ਇੱਕ ਮਿੰਟ ਚ ਹਾਂ ਵਿੱਚ ਦਾਲ ਛੱਡ ਜਾਂਦਾ ਹੁੰਦਾ ਬਸ।
ਹਾਂ।
ਸਟਾਪ।
ਆਰਪੀਜੀ।
ਕੌਣ ਆਇਆ?
ਕਿਸੇ ਨਾਲ ਆਤਾ ਹੈ।
ਨਾਜੂ ਆ ਗਿਆ ਸੀ। ਨਾਜੂ ਤੈਨੂੰ ਚੂਨਾ ਲਾ ਕੇ ਲਿਆਇਆ। ਕਹਿੰਦਾ ਚੀਜ਼ੀ ਦਊਂਗਾ, ਦੇਖੀ ਬਾਹਰੋਂ ਬੁਲਾ ਕੇ ਲਿਆਇਆ।
ਲੈ ਹੁਣ ਨਹੀਂ ਜਾਣਾ ਦਿੰਦਾ।
ਬਾਲ ਦੇ ਹੁਣ ਉਹਨੂੰ ਖੇਡਣ ਵਾਸਤੇ।
ਬੋਲ ਚਾਹੀਦੀ, ਬੋਲ ਬੋਲ। ਰੁਕ ਤੇ ਬੋਲ ਦੂੰਗਾ, ਬੋਲ ਦੂੰਗਾ।
ਟਿੱਡੀ ਸੈਬੂ ਕੋਲ ਦੇ ਕਿੰਨੀਆਂ ਬਾਲਾਂ। ਮੁੰਨਾ ਨੂੰ ਸਾਰੇ ਖਿਡੌਣੇ ਪਤਾ ਹੁੰਦਾ ਸੀ ਸੈਬੂ ਦੇ।
ਅੱਲਾ
ਏ ਟਿੱਡੀ ਟਿੱਡੀ, ਇੱਧਰ ਦੇਖੀ, ਬੋਲ thank you ਸੈਬੂ।
ਦੇ ਦੇ।
ਏ ਟਿੱਡੀ
ਅੱਲਾ ਲੈ ਲੈ।
ਟਿੱਡੀ ਉਹ ਗਈ ਗਈ ਗਈ।
ਉਹ ਚੱਕੋ ਦੇ ਮੰਮੀ, ਕਿੱਕ ਮਾਰ ਕੇ ਉਹ ਚੱਕ ਲੈ ਥੱਲੋਂ।
ਖਾਜਾ ਖਾਜਾ, ਮੈਂ ਦੇਣਾ। ਓਏ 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 ਓਏ, ਸਾਡੀ ਜਗ੍ਹਾ ਥੋੜੀ ਰਹਿ ਗਈ ਭਾਈ, ਬਾਲ ਨਹੀਂ ਫੜੀ ਜਾਂਦੀ ਨਾਜੂ ਤੋਂ।
ਪਰ ਨਾਚੂ ਹਿੱਟ ਆ ਗਿਆ ਇਹ 'ਚ।
ਨਾਜੂ
ਖੇਡ ਲੋ, ਲੈ ਲੋ। ਉਹ
ਉਧਰ ਨੂੰ ਸਭ ਪਿੱਛੇ ਨੂੰ।
ਭਾਈ ਸਟੰਟ ਮੈਨ ਥੱਲੇ ਟੱਪ ਜੂਗੀ। ਹਾਲ ਫੋਟੋ ਖਿਚਵਾ।
ਤੇ ਨਾਜੂ, ਉਹ ਗਈ ਬਾਲ, ਉਹ ਗਈ। ਇੱਧਰ ਮੇਰੇ ਪਤੀ ਦੇਵ ਜੀ, ਗੁੱਡ ਮਾਰਨਿੰਗ ਹੋ ਗਈ, ਉੱਠ ਜੋ ਜਾਨੂ। ਉਹ ਗਈ, ਉਹ ਗਈ, ਉਹ ਗਈ। ਮੇਰੇ ਕੰਨੀ ਸਿੱਟੋ।
ਉਧਰ ਸੱਟੋ।
ਚਾਚੂ ਦੇ ਮਾਰੋ, ਚਾਚੂ ਦੇ।
ਉਧਰ ਚਾਚੂ ਤੇ ਮਾਰੋ।
ਤੁਰਦੀ ਤਾਂ ਦੇਖ ਇਹ ਡਿੱਡੀ।
ਚਾਚੂ ਤੇ ਮਾਰੋ। ਆਜਾ ਆਜਾ, ਇੱਧਰ ਆ, ਚਾਚੂ ਨੂੰ ਮਾਰੋ।
ਚਾਚੂ ਦੇ ਪੈਰ ਤੇ ਗੁੱਦ ਗੁੱਦੀ ਕਰੀ।
ਗੁੱਦ ਗੁੱਦੀ ਕਰ ਦੋ।
ਉਰੇ ਆ। ਨਾ।
ਐ ਐ ਕਰ ਦੋ, ਗੁੱਦ ਗੁੱਦੀ ਕਰ ਦੋ। ਜਾਓ ਕਰ ਦੋ ਗੁੱਦ ਗੁੱਦੀ ਕਰ ਦੋ।
ਨਾ ਨਾ, ਉਹ ਨਹੀਂ ਕਰਦੀ, ਡਰਦੀ ਆ।
ਬੋਲ ਫੜ, ਬੋਲ ਫੜ। ਓ ਗਈ ਬਾਹਰ ਜਾ ਕੱਢਿਆ ਵਾ ਹੈ। ਫੋਟੋ।
ਬਾਹਰ ਕੌਣ ਆ?
ਦਾਦੀ ਬੈਠੇ ਅੰਦਰ, ਦਾਦੀ ਆਏ ਸੀਗੇ। ਮੰਮੀ ਚੱਲ ਆ ਬਾਹਰ ਚੱਲਦੇ।
ਐ ਸ਼ਰਾਰਤੀ ਬੱਚਾ। ਆਈ ਇੱਕ ਵਾਰੀ ਉੱਥੇ ਸਹੀ ਕਰਕੇ ਗੱਡੀ ਲਾਤੀ। ਉਹ ਗੱਲਾਂ ਮਾਰ ਰਹੇ ਆ ਅੰਕਲ ਨਾਲ, ਫਿਰ ਦੇਖਦੇ ਆ ਇਹਨੂੰ। ਇਹਦਾ ਪੂਰਾ ਨਿਰੀਖਣ ਕਰਕੇ ਫਿਰ ਕਰਾਂਗੇ। ਥੋੜੇ ਦਿਨ ਨੂੰ ਖੁੱਲਾ ਛੱਡਦੇ ਆ, ਫਿਰ ਦੇਖਦੇ ਆ ਕਿੰਨਾ ਕੁ ਟੋਆ ਬਣਦਾ। ਅਟੈਕ ਹੋ ਗਿਆ ਤੇਰੇ ਤੇ। ਕਿੱਧਰੋਂ ਆਇਆ? ਫੜਿਆ ਗਿਆ।
ਗੱਡੀ ਪਰਾਂ ਕਰਕੇ ਆਇਆ।
ਕਿਹਦੀ ਗੱਡੀ ਆ?
ਇੰਡੀਗੋ ਵਾਲੀ ਆ। ਉਹ ਗੱਡੀ ਕੱਢ ਲਈ ਸੀ ਉਹਨੇ।
ਗੁੰਨੂ ਦੀ ਵੇਟ ਹੋ ਰਹੀ ਹੈ ਗਾਇਸ, ਕਦੋਂ ਆਊਗੀ ਕੋਈ ਪਤਾ ਨਹੀਂ। ਦੀ ਗੁੰਨੂ ਹੋ ਗਈ, ਹੋ ਗਈ, ਹੋ ਗਈ। ਭੂਤ ਇੰਨਾ ਟਾਈਮ।
ਟਿਊਸ਼ਨੋਂ ਆਈ ਆ ਹੁਣ ਤੇ ਆਉਂਦੇ ਸ਼ਰਾਰਤਾਂ ਹੋ ਗਈਆਂ ਦੋਵੇਂ ਭੈਣ ਭਰਾਵਾਂ ਦੀਆਂ।
ਇਹਨੇ ਗਾਇਸ ਮੈਨੂੰ ਚਮਕੜੀ ਗਿਆ ਚਤਰ ਤੜੀ ਤੜੀ ਯਾਰ ਤੁਝੇ ਨਹੀਂ ਤੜੀ ਕਿਆ ਤੂੰ
ਕੀ ਕਿਹਾ ਗਾ?
ਲੱਤ ਮਾਰਦਾ ਹੈ।
ਚਲੋ ਚਲੋ ਚਲੋ, ਰੋਟੀ ਨਹੀਂ ਖਾਣੀ? ਭੁੱਖ ਨਹੀਂ ਲੱਗੀ? ਅੱਠ ਵੱਜ ਗਏ ਆ।
ਮੈਨੂੰ ਬਹੁਤ ਭੁੱਖ ਲੱਗੀ ਹੈ।
ਚਲੋ ਕੱਪੜੇ ਚੇਂਜ ਕਰੋ।
ਗਾਇਸ, ਟਾਈਮ ਹੋ ਗਿਆ ਹੈ ਅੱਠ ਪੰਜਾਹ ਪੰਜ ਤੇ ਮੰਮਾ ਹੋਰੀ ਖਾ ਰਹੇ ਆ ਰੋਟੀ। ਮੈਂ ਰੋਟੀ ਖਾ ਕੇ ਵਿਹਲਾ ਹੋ ਗਿਆ। ਅੱਜ ਮੈਂ ਟਿਊਸ਼ਨ ਤੋਂ ਹੋ ਗਿਆ ਸੀ ਲੇਟ ਗਾਇਸ, ਲੇਟ ਹੋ ਗਿਆ ਸੀਗਾ।
ਦੋ ਪਲੇਟਾਂ ਚ ਖਾ ਲਓ।
ਦੇਖੋ, ਦੋ ਪਲੇਟਾਂ 'ਚ ਖਾ ਰਿਹਾ ਰੋਟੀ, because ਕਿਉਂਕਿ ਅੱਧੀ ਮੈਂ ਤੇ ਸਬੂ ਨੇ ਛੱਡ ਦਿੱਤੀ ਸੀ। ਮੈਂ ਖਾਧੀ ਸੀ, ਸਬੂ ਨੇ ਨਹੀਂ ਖਾਧੀ ਸੀ।
ਚਲੋ ਪਾਪਾ ਬਿਨਾਂ ਰੋਟੀ ਖਾ ਰਿਹਾ।
ਹਾਂ, ਹੋ ਹੀ ਨਹੀਂ ਸਕਦਾ।
ਤੇਰੇ ਚੱਕਰ ਚ ਇੰਨੇ ਲੇਟ ਹੋ ਗਿਆ ਸੀ, ਰਾਇਤਾ ਪਾਉਣ ਦਾ ਵੀ ਟਾਈਮ ਨਹੀਂ ਲੱਗਿਆ।
ਹਾਏ।
ਗੁੰਨੂ।
ਪਾਇਆ ਨਹੀਂ।
ਗੁੰਨੂ।
ਰੁਕ ਜਾ।
ਇੱਧਰ ਦੇਖ। ਚਾਦਰ ਚੜੀ ਤਲੀ।
ਚੱਲ ਤੂੰ ਖਾ ਲੇਗਾ ਮੇਰੇ ਤੋਂ।
ਅਲੀ ਬਾਬਾ।
ਬਾਏ। ਦਾਦੀ ਫੋਨ ਦੇਖ ਰਿਹਾ, ਕੈਮਰੇ ਲੱਗੇ ਹੋਏ ਆ। ਆਪਣੇ ਰੋਟੀ ਰੋਟੀ ਖਾ ਕੇ ਵਿਹਲੇ ਹੋ ਗਏ, ਵਿਹਲੇ।
ਚਾਦਰ ਚੜੀ ਤਲੀ।
ਗਾਇਜ਼, ਇਹ ਨਾ ਮੇਰੇ ਤੋਂ ਸੱਚੀ ਥੱਪੜ ਖਾਊਗਾ ਕਿਉਂਕਿ ਮੈਨੂੰ ਬਹੁਤ ਖਿਜਾ ਰਿਹਾ ਹੈ। ਬਸ ਕੀ ਕਵਾਂ। ਅਹ ਤੇ ਹੋਰ ਕੱਲ ਆਪਾਂ ਜਾਣਾ ਸਕੂਲ ਟਿਊਸ਼ਨ, ਦੋ ਦਿਨ ਛੁੱਟੀ ਸੀਗੀ ਐਤਕੀ ਇਸ ਪੇਪਰ ਵੇਲੇ, ਐਸਐਸਟੀ ਪੇਪਰ ਵੇਲੇ, ਠੀਕ ਹੈ।
ਚਾਦਰ ਚੜੀ ਤਲੀ। ਚਾਦਰ ਚੜੀ ਤਲੀ। ਗਾਇਸ, ਇਹਦਾ ਨਾਮ ਹੈ ਚਾਦਰ ਚੜੀ ਤਲੀ।
ਗਾਇਜ਼, ਗੰਦਾ ਬੱਚਾ। ਗਾਇਜ਼, ਅੱਜ ਦਾ ਵਲੌਗ ਆਪਾਂ ਫਿਰ ਇੱਥੇ ਹੀ ਐਂਡ ਕਰਦੇ ਹਾਂ। ਕੱਲ ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। Bye bye, tata, see you. ਇਸ ਸੈਬੂ ਦੇ ਇਨਸਾਨ ਨਾਲ।
ਚਾਦਰ ਚੜੀ ਤਲੀ ਲਾਲ।
Bye bye mummy.